ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵੀਰਪਾਲ ਕੌਰ ਅਤੇ Punjabi FactoPedia ਤੇ ਤੁਹਾਡਾ ਸਵਾਗਤ ਹੈ। ਹਰ ਸ਼ਹਿਰ ਦੀ ਇੱਕ ਆਪਣੀ ਪਛਾਣ ਹੁੰਦੀ ਹੈ, ਇੱਕ ਅਜਿਹੀ ਇਮਾਰਤ ਜੋ ਉਸ ਸ਼ਹਿਰ ਦਾ ਪ੍ਰਤੀਕ ਬਣ ਜਾਂਦੀ ਏ। ਜਦੋਂ ਅਸੀਂ ਨਿਊਯਾਰਕ ਬਾਰੇ ਸੋਚਦੇ ਹਾਂ ਤਾਂ ਇੱਕ ਅਜਿਹਾ ਹੀ ਸਕਾਈਸਕ੍ਰੈਪਰ ਸਾਡੀਆਂ ਅੱਖਾਂ ਸਾਹਮਣੇ ਆਉਂਦਾ ਹੈ, ਜੋ ਕਿ ਇੱਕ ਇਮਾਰਤ ਨਹੀਂ ਬਲਕਿ ਇੱਕ ਲੈਜੈਂਡ ਹੈ। ਅਸੀਂ ਗੱਲ ਕਰ ਰਹੇ ਹਾਂ empire state building ਦੀ। ਅੱਜ ਦੁਨੀਆ ਵਿੱਚ ਬੁਰਜ ਖਲੀਫਾ ਵਰਗੀਆਂ ਕਈ ਉੱਚੀਆਂ ਇਮਾਰਤਾਂ ਨੇ, ਪਰ ਇਹ ਇਮਾਰਤ ਲਗਭਗ 40 ਸਾਲਾਂ ਤੋਂ ਸਭ ਤੋਂ ਉੱਚੇ ਹੋਣ ਦਾ ਦਰਜਾ ਹਾਸਲ ਕਰਦੀ ਆ ਰਹੀ ਹੈ। 1931 ਵਿੱਚ ਜਦੋਂ ਇਹ ਇਮਾਰਤ ਬਣ ਕੇ ਤਿਆਰ ਹੋ ਗਈ ਸੀ ਤਾਂ ਲੋਕ ਇਸ ਨੂੰ ਦੇਖ ਕੇ ਹੈਰਾਨ ਰਹਿ ਗਏ ਸੀ, ਕਿਉਂਕਿ ਇਸ ਇਮਾਰਤ ਦੀ ਸਿਰਫ ਉਚਾਈ ਵਿੱਚ ਹੀ ਨਹੀਂ ਬਲਕਿ ਇਸ ਨੂੰ ਬਣਾਉਣ ਵਿੱਚ ਵੀ ਇੱਕ ਚਮਤਕਾਰ ਸੀ, ਕਿਉਂਕਿ ਇਹ 102 ਮੰਜ਼ਿਲਾ ਇਮਾਰਤ ਮਨੁੱਖੀ ਅਭਿਲਾਸ਼ਾ, ਇੰਜੀਨੀਅਰਿੰਗ ਦੇ ਕਮਾਲ ਅਤੇ ਹਾਲੀਵੁੱਡ ਦੇ ਸੁਪਨਿਆਂ ਦੀ ਕਹਾਣੀ ਹੈ, ਕਿਉਂਕਿ ਇਸ ਨੂੰ ਬਣਾਉਣ ਵਿੱਚ ਅਸਮਾਨੀ ਦੌੜ ਹੈ ਅਤੇ ਇਹ ਇੱਕ ਹਾਦਸਾ ਅਤੇ ਵਿਸ਼ਾਲ ਬਾਂਦਰ ਵੀ ਹੈ। ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਇਹ ਇਮਾਰਤ ਜੋ ਦੁਨੀਆ 'ਚ ਸਭ ਤੋਂ ਉੱਚੀ ਹੈ, ਉਸ ਨੂੰ 1 ਸਾਲ ਅਤੇ 45 ਦਿਨਾਂ ਦੇ ਵਿੱਚ ਕਿਵੇਂ ਬਣਾ ਕੇ ਤਿਆਰ ਕੀਤਾ ਗਿਆ। ਇਸ ਇਮਾਰਤ ਦੇ ਸਿਖਰ ਨੂੰ ਅਸਲ ਵਿੱਚ ਹਵਾਈ ਜਹਾਜ਼ਾਂ ਦੇ ਉਤਰਨ ਲਈ ਡੌਕ ਵਜੋਂ ਕਿਵੇਂ ਤਿਆਰ ਕੀਤਾ ਗਿਆ। 1945 ਵਿੱਚ ਹਵਾਈ ਬੰਬਾਰ ਜਹਾਜ਼ ਇਸ ਇਮਾਰਤ ਦੇ ਨਾਲ ਕਿਵੇਂ ਟਕਰਾਇਆ ਅਤੇ KING KONG ਤੋਂ ਲੈ ਕੇ ਹਜ਼ਾਰਾਂ ਫਿਲਮਾਂ ਤੱਕ ਇਹ ਇਮਾਰਤ ਪੌਪ ਕਲਚਰ ਦਾ ਪ੍ਰਤੀਕ ਕਿਵੇਂ ਬਣੀ? ਇਸ ਦਾ ਜਵਾਬ 1920 ਦੇ ਦਹਾਕੇ ਵਿੱਚ ਨਿਊਯਾਰਕ ਦੀ ਹਵਾ ਵਿੱਚ ਹੈ। ਉਸ ਸਮੇਂ ਆਰਥਿਕ ਤਰੱਕੀ ਚੱਲ ਰਹੀ ਸੀ, ਲੋਕ ਵੱਡੇ ਵੱਡੇ ਸੁਪਨੇ ਦੇਖ ਰਹੇ ਸੀ ਅਤੇ ਸਭ ਤੋਂ ਉੱਚੀ ਇਮਾਰਤ ਬਣਾਉਣ ਦੀ ਦੌੜ ਲੱਗੀ ਹੋਈ ਸੀ। ਦੋ ਪ੍ਰੋਜੈਕਟ ਚੱਲ ਰਹੇ ਸੀ, ਕ੍ਰਾਈਸਲਰ ਬਿਲਡਿੰਗ ਅਤੇ 40 ਵਾਲ ਸਟਰੀਟ। ਇਸ ਦੌੜ ਵਿੱਚ ਲੋਕੀ ਇੱਕ ਦੂਜੇ ਨੂੰ ਪਿੱਛੇ ਛੱਡਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਨੇ, ਪਰ ਜੌਨ ਜੇ ਰਾਸਕੋਬ ਨੇ ਫੈਸਲਾ ਕੀਤਾ ਕਿ ਉਹ ਇੱਕ ਅਜਿਹੀ ਬਿਲਡਿੰਗ ਤਿਆਰ ਕਰੇਗਾ ਜੋ ਸਭ ਨੂੰ ਪਿੱਛੇ ਛੱਡ ਦੇਵੇਗੀ। ਉੱਥੇ ਹੀ empire state building ਬਣਾਉਣ ਦਾ ਕੰਮ ਸ਼ੁਰੂ ਹੋਇਆ। 1920 ਵਿੱਚ ਸ਼ੇਅਰ ਬਾਜ਼ਾਰ ਕ੍ਰੈਸ਼ ਹੋ ਗਿਆ ਅਤੇ ਮਹਾਮੰਦੀ ਸ਼ੁਰੂ ਹੋ ਗਈ। ਜਿੱਥੇ ਦੂਜੇ ਪ੍ਰੋਜੈਕਟ ਉੱਥੇ ਹੀ ਰੁਕ ਗਏ, ਉੱਥੇ ਰਾਸਕੋਬ ਨੇ ਅੱਗੇ ਵਧਣ ਦਾ ਫੈਸਲਾ ਕੀਤਾ। ਉਸਨੇ ਸਿਰਫ ਉਚਾਈ ਵਿੱਚ ਹੀ ਨਹੀਂ ਬਲਕਿ ਤੇਜ਼ੀ ਨਾਲ ਨਿਰਮਾਣ ਕਰਨਾ ਸੀ। ਇਸ ਦਾ ਸਟੀਲ ਦਾ ਢਾਂਚਾ ਪਹਿਲਾਂ ਹੀ ਬਿਲਡਿੰਗ ਦੇ ਵਿੱਚ ਤਿਆਰ ਕੀਤਾ ਜਾਂਦਾ ਸੀ। ਇਸ ਵਿੱਚ 3400 ਮਜ਼ਦੂਰ ਕੰਮ ਕਰਦੇ ਸੀ, ਜੋ ਕਿ ਉਚਾਈ ਦੇ ਕੰਮ ਵਿੱਚ ਮਸ਼ਹੂਰ ਸਨ। ਉਹਨਾਂ ਨੇ ਦਿਨ ਰਾਤ ਸਖਤ ਮਿਹਨਤ ਕਰਕੇ ਇਸ ਕੰਮ ਨੂੰ 1 ਸਾਲ ਅਤੇ 45 ਦਿਨਾਂ ਦੇ ਵਿੱਚ ਪੂਰਾ ਕਰ ਦਿੱਤਾ ਅਤੇ ਬਿਲਡਿੰਗ ਤਿਆਰ ਕਰ ਦਿੱਤੀ। ਇਸ ਇਮਾਰਤ ਦੇ ਸਿਖਰ ਨੂੰ ਹਵਾਈ ਜਹਾਜ਼ਾਂ ਦੇ ਉਤਰਨ ਲਈ ਇੱਕ ਡੌਕ ਵਜੋਂ ਕਿਉਂ ਤਿਆਰ ਕੀਤਾ ਗਿਆ? ਇਸ ਬਿਲਡਿੰਗ ਦੇ ਸਿਖਰ ਨੂੰ ਮਾਸਟ ਕਿਹਾ ਜਾਂਦਾ ਹੈ, ਜੋ ਕਿ ਇਸ ਦੀ ਪਛਾਣਨਯੋਗ ਵਿਸ਼ੇਸ਼ਤਾ ਵਿੱਚੋਂ ਇੱਕ ਹੈ। ਇਸ ਦੇ ਪਿੱਛੇ ਇੱਕ ਭਵਿੱਖਮੁਖੀ ਸੋਚ ਹੈ, ਨਾ ਕਿ ਕੋਈ ਸਜਾਵਟ। 1920 ਅਤੇ 30 ਦੇ ਦਹਾਕੇ ਵਿੱਚ ਇਹ ਮੰਨਦੇ ਸੀ ਕਿ ਹਵਾ ਨਾਲ ਭਰੇ ਏਅਰਸ਼ਿਪ ਅਤੇ ਜ਼ੈਂਪਲਿਨ ਅੰਤਰਰਾਸ਼ਟਰੀ ਇਸ ਯਾਤਰਾ ਦਾ ਭਵਿੱਖ ਨੇ, ਜਿਹੜੇ ਮਹਾਸਾਗਰ ਨੂੰ ਪਾਰ ਕਰ ਸਕਦੇ ਨੇ। ਰਾਸਕੋਬ ਨੇ ਇੱਕ ਵਿਚਾਰ ਪੇਸ਼ ਕੀਤਾ, empire state building ਏਅਰਸ਼ਿਪਾਂ ਲਈ ਮੂਰਿੰਗ ਮਾਸਟਰ ਵਜੋਂ ਕੰਮ ਕਰੇਗਾ। ਯਾਤਰੀ ਗੈਂਗ ਪਲੈਂਕ ਰਾਹੀਂ ਇਮਾਰਤ ਵਿੱਚ ਦਾਖਲ ਹੋਣਗੇ ਅਤੇ ਐਲੀਵੇਟਰ ਰਾਹੀਂ ਨਿਊਯਾਰਕ ਦੀਆਂ ਗਲੀਆਂ ਵਿੱਚ ਜਾਣਗੇ। 1250 ਫੁੱਟ ਦੀ ਉਚਾਈ ਅਤੇ ਤੇਜ਼ ਹਵਾ ਵਿੱਚ ਏਅਰਸ਼ਿਪ ਨੂੰ ਸਥਿਰਤਾ ਨਾਲ ਬੰਨ੍ਹਣਾ ਅਸੰਭਵ ਸੀ। ਕਈ ਕੋਸ਼ਿਸ਼ਾਂ ਦੇ ਬਾਅਦ ਉਹ ਤਬਾਹੀ ਵਿੱਚ ਬਦਲ ਗਿਆ ਅਤੇ ਇਸ ਵਿਚਾਰ ਨੂੰ ਚੁੱਪਚਾਪ ਛੱਡ ਦਿੱਤਾ ਗਿਆ। 1945 ਵਿੱਚ ਇੱਕ ਫੌਜੀ ਬੰਬਾਰ ਜਹਾਜ਼ ਇਸ ਇਮਾਰਤ ਨਾਲ ਕਿਵੇਂ ਟਕਰਾਇਆ? ਇਸ ਇਮਾਰਤ ਨੇ ਕਲਪਨਾ ਵਿੱਚ ਹੀ ਨਹੀਂ, ਬਲਕਿ ਅਸਲ ਜ਼ਿੰਦਗੀ ਵਿੱਚ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕੀਤਾ ਹੈ। ਇਹ ਘਟਨਾ 28 ਜੁਲਾਈ 1945 ਨੂੰ ਹੋਈ ਸੀ। ਉਸ ਦਿਨ ਬਹੁਤ ਜ਼ਿਆਦਾ ਧੁੰਦ ਪਈ ਹੋਈ ਸੀ ਅਤੇ ਇੱਕ ਫੌਜ ਦਾ ਜਹਾਜ਼ B-25, ਜਿਸ ਨੂੰ ਕਿ ਇੱਕ ਤਜਰਬੇਕਾਰ ਪਾਇਲਟ ਚਲਾ ਰਿਹਾ ਸੀ, ਜੋ ਕਿ ਧੁੰਦ ਕਾਰਨ ਰਸਤਾ ਭਟਕ ਗਿਆ ਅਤੇ empire state building ਦੇ ਨਾਲ ਟਕਰਾ ਗਿਆ। ਉਸ ਦਾ ਇੰਜਣ ਇਮਾਰਤ ਦੇ ਆਰ-ਪਾਰ ਹੋ ਗਿਆ ਅਤੇ ਉਸ ਦੇ ਤੇਲ ਕਾਰਨ ਤੇਜ਼ ਅੱਗ ਲੱਗ ਗਈ। ਉਸ ਵਿੱਚ 14 ਲੋਕਾਂ ਦੀ ਮੌਤ ਹੋ ਗਈ। ਉਸ ਦਾ ਦੂਜਾ ਇੰਜਣ ਐਲੀਵੇਟਰ ਸ਼ਾਫਟ ਵਿੱਚ ਡਿੱਗ ਗਿਆ ਅਤੇ ਜਹਾਜ਼ ਦੇ ਕਈ ਟੁਕੜੇ ਹੋ ਗਏ, ਪਰ 40 ਮਿੰਟਾਂ ਦੇ ਅੰਦਰ ਅੱਗ ਤੇ ਕਾਬੂ ਪਾ ਲਿਆ ਗਿਆ ਅਤੇ ਅਗਲੇ ਸੋਮਵਾਰ ਇਮਾਰਤ ਦੁਬਾਰਾ ਖੁੱਲ੍ਹ ਗਈ ਸੀ। ਉਸ ਦੇ ਮਜ਼ਬੂਤ ਸਟੀਲ ਦੇ ਢਾਂਚੇ ਨੇ ਇਸ ਟੱਕਰ ਨੂੰ ਸਹਿ ਲਿਆ। ਹੈਰਾਨੀਜਨਕ ਗੱਲ ਇਹ ਹੈ ਕਿ ਬੈਟੀ ਲੂ ਓਲੀਵਰ ਦੀਆਂ ਐਲੀਵੇਟਰ ਕੇਬਲਾਂ ਟੁੱਟ ਗਈਆਂ। ਹੁਣ ਜੇਕਰ ਗੱਲ ਕਰੀਏ ਫਿਲਮਾਂ ਦੀ, ਤਾਂ ਇਹ ਇਮਾਰਤ ਕਈ ਫਿਲਮਾਂ ਵਿੱਚ ਇਸ ਪੌਪ ਕਲਚਰ ਦਾ ਪ੍ਰਤੀਕ ਕਿਉਂ ਬਣ ਗਈ ਅਤੇ ਕਿਵੇਂ ਬਣ ਗਈ? ਇਸ ਇਮਾਰਤ ਦੀ ਪ੍ਰਸਿੱਧੀ ਦਾ ਕਾਰਨ ਇਸ ਦੀ ਸਿਰਫ ਉਚਾਈ ਨਹੀਂ, ਬਲਕਿ ਇੱਕ ਸਿਨੇਮਾ ਵੀ ਹੈ। 1933 ਵਿੱਚ ਇਸ ਇਮਾਰਤ ਦੇ ਖੁੱਲ੍ਹਣ ਤੋਂ 2 ਸਾਲ ਬਾਅਦ KING KONG film release ਹੋਈ ਸੀ। ਇਸ ਫਿਲਮ ਦਾ ਸਭ ਤੋਂ ਆਖਰੀ ਅਤੇ ਯਾਦਗਾਰੀ ਦ੍ਰਿਸ਼ ਸੀ, ਜਿਸ ਵਿੱਚ ਇੱਕ ਬਾਂਦਰ empire state building ਦੇ ਸਿਖਰ ਉੱਤੇ ਚੜ੍ਹਦਾ ਹੈ। ਇਹ ਇੱਕ ਅਜੂਬੇ ਦਾ ਪ੍ਰਤੀਕ ਬਣ ਗਈ ਸੀ। ਹੈਰਾਨੀਜਨਕ ਗੱਲ ਇਹ ਹੈ ਕਿ ਜਦੋਂ ਇਹ ਇਮਾਰਤ ਖੁੱਲ੍ਹੀ ਸੀ, ਤਾਂ ਉਦੋਂ ਮਹਾਮੰਦੀ ਸ਼ੁਰੂ ਹੋ ਗਈ ਸੀ, ਜਿਸ ਕਾਰਨ ਇਸ ਨੂੰ ਕੋਈ ਕਿਰਾਏਦਾਰ ਵੀ ਨਹੀਂ ਮਿਲਿਆ ਸੀ। ਮਜ਼ਾਕ ਦੇ ਵਜੋਂ ਇਸ ਇਮਾਰਤ ਨੂੰ ਐਮਟੀ ਬਿਲਡਿੰਗ ਵੀ ਕਿਹਾ ਜਾਣ ਲੱਗਾ ਸੀ। ਇਸ ਦੀ ਆਮਦਨ ਦਾ ਮੁੱਖ ਸਰੋਤ ਆਬਜ਼ਰਵੇਸ਼ਨ ਡੈਕ ਹੈ। ਕਈ ਫਿਲਮਾਂ ਕਾਰਨ ਇਹ ਰੋਮਾਂਸ ਅਤੇ ਮੁਲਾਕਾਤ ਦਾ ਵੀ ਕਾਰਨ ਬਣੀ। ਉਸ ਤੋਂ ਬਾਅਦ ਇਹ ਕਈ ਟੀਵੀ ਸ਼ੋਜ਼ ਦੇ ਵਿੱਚ ਵੀ ਦਿਖਾਈ ਦਿੱਤੀ। ਕ੍ਰਿਸਮਸ ਐਲਫ ਫਿਲਮ ਵਿੱਚ ਇਹ ਜਾਦੂ ਦਾ ਪ੍ਰਤੀਕ ਬਣੀ ਸੀ। ਇਸ ਦੀ ਮੌਜੂਦਗੀ ਸਿਰਫ ਇੱਕ ਇਮਾਰਤ ਨਹੀਂ, ਬਲਕਿ ਇੱਕ ਕਿਰਦਾਰ ਬਣ ਗਿਆ। ਇਸ ਦੇ ਮਸ਼ਹੂਰ ਟਾਵਰ ਦੀਆਂ ਲਾਈਟਾਂ, ਜੋ ਛੁੱਟੀਆਂ ਅਤੇ ਖਾਸ ਮੌਕੇ ਦੌਰਾਨ ਆਪਣੇ ਰੰਗ ਬਦਲਦੀਆਂ ਨੇ। ਤਾਂ ਦੋਸਤੋ, ਇਹ ਕਹਾਣੀ ਸੀ ਉਸ ਇਮਾਰਤ ਦੀ ਜਿਸ ਨੇ ਅਸਮਾਨ ਤੱਕ ਦੌੜ ਲਾਉਣ ਲਈ ਜਨਮ ਲਿਆ ਸੀ, ਜੋ ਕਿ ਮਹਾਮੰਦੀ ਦੇ ਦੌਰ ਵਿੱਚ ਬਣਾਈ ਗਈ ਸੀ। ਇਹ ਸਿਰਫ ਇੱਕ ਇਮਾਰਤ ਨਹੀਂ, ਬਲਕਿ ਇਸ ਦਾ ਸੱਭਿਆਚਾਰਕ ਪਛਾਣ, ਇਤਿਹਾਸ ਇਸ ਨੂੰ ਇੱਕ ਸਕਾਈਸਕ੍ਰੈਪਰ ਬਣਾਉਂਦਾ ਹੈ। Punjabi FactoPedia ਤੇ ਮੇਰੇ ਯਾਨੀ ਵੀਰਪਾਲ ਕੌਰ ਦੇ ਨਾਲ ਇਸ ਸ਼ਾਨਦਾਰ ਸਫ਼ਰ ਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ ਇਸ ਵੀਡੀਓ ਦੇ ਵਿੱਚ ਸਭ ਤੋਂ ਦਿਲਚਸਪ ਗੱਲ ਕਿਹੜੀ ਲੱਗੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ, ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।